ਹਾਂਜੀ, ਬਹੁਤ ਵੱਡੀ ਖਬਰ, ਸੂਤਰਾਂ ਹਵਾਲੇ ਧੂਤੇ ਤੇ ਹੋ ਸਕਦੀ ਹੈ ਬਹੁਤ ਵੱਡੀ ਕਾਰਵਾਈ। ਧੂਤੇ ਤੇ ਹੋ ਸਕਦੀ ਹੈ FIR ਤੇ ਧੂਤੇ ਨੂੰ ਮੋਹਾਲੀ ਬੋਰਡ ਵੱਲੋਂ ਦਿੱਤੇ ਗਏ ਤਿੰਨ ਸਨਮਾਨ ਵੀ ਹੋ ਸਕਦੇ ਨੇ ਵਾਪਸ। ਕਾਰਵਾਈ ਦਾ ਮੁੱਖ ਕਾਰਨ ਆਇਆ ਸਾਹਮਣੇ, ਧੂਤੇ ਨੇ ਦਿੱਤਾ ਸੀ ਰਿਜ਼ਾਈਨ ਡੀਪੀ ਮਾਸਟਰੀ ਨੌਕਰੀ ਤੋਂ। ਧੂਤੇ ਦਾ ਨਾਮ ਪੱਕਾ ਹੈਗਾ ਸੁਖਵਿੰਦਰ ਸਿੰਘ। ਰਿਜ਼ਾਈਨ ਤੇ ਲਿਖਣਾ ਸੀ ਉਹਨੇ ਸੁਖਵਿੰਦਰ ਸਿੰਘ, ਉਹਨੇ ਲਿਖਤਾ ਤੁਹਾਡਾ ਆਗਿਆਕਾਰੀ ਫੁੱਫੜ ਜੀ। ਇਹੀ ਗੱਲ ਸੁਣੀ ਨਹੀਂ ਤੇ ਮਾਨ ਸਾਹਿਬ ਨੇ ਕਰਤੀ ਕਾਰਵਾਈ। ਉਹ ਕਹਿੰਦਾ ਮੈਂ ਤਾਂ ਕਦੇ ਫੁੱਫੜ ਨੂੰ ਫੁੱਫੜ ਨਹੀਂ ਕਿਹਾ, ਤੂੰ ਧੱਕੇ ਨਾਲ ਮੇਰਾ ਫੁੱਫੜ ਬਣ ਜਾਏਗਾ। ਇਸ ਕਾਰਵਾਈ ਦਾ ਮੁੱਖ ਕਾਰਨ ਹੈਗਾ ਧੂਤੇ ਨੇ ਤੇ ਡੀਪੀ ਮਾਸਟਰੀ ਨੌਕਰੀ ਤੋਂ ਰਿਜ਼ਾਈਨ ਤੇ ਉਹਨੂੰ ਮਿਲੀ ਫਿਲਮ ਸਰਬਾਲਾ। ਸਰਬਾਲੇ ਵਿੱਚ ਉਹਦਾ ਸੀਗਾ ਰੋਲ ਫੁੱਫੜ ਜੀ ਵਾਲਾ, ਫੁੱਫੜ ਵਾਲਾ। ਫੁੱਫੜ ਦਾ ਕਿੱਥੇ ਮਾਣ ਹੁੰਦਾ। ਤੇ ਹੁਣ ਉਹਦੇ ਦਿਮਾਗ ਨੂੰ ਫੁੱਫੜ ਵਾਲਾ ਏਡਾ ਚੜ੍ਹ ਗਿਆ ਕੀੜਾ ਦਿਮਾਗ 'ਚ, ਤੇ ਉਹ ਹਰੇਕ ਨੂੰ ਜਿਹਨੂੰ ਚਾਚੇ ਤਾਏ ਨੂੰ ਜਿਹਨੂੰ ਮਿਲਦਾ ਕਹੂਗਾ ਮੈਂ ਤੁਹਾਡਾ ਫੁੱਫੜ ਆ। ਚਾਰਾਂ ਪੰਜਾਂ ਬੰਦੇ ਤੋਂ ਕੁੱਟ ਵੀ ਖਾ ਚੁੱਕਿਆ, ਜਿਹੜੀ ਹੁਣ ਸੂਤਰਾਂ ਖਬਰ। ਇਹ ਵੀ ਖਬਰ ਇਹਦੇ ਵਿੱਚ ਆ ਰਹੀ ਹੈ ਵੀ ਐਮੀ ਵਿਰਕ ਤੇ ਗਿੱਪੀ ਗਰੇਵਾਲ ਨੇ ਭਗਵੰਤ ਮਾਨ ਨਾਲ ਮਿਲ ਕੇ ਕੀਤੀ ਮੁਲਾਕਾਤ ਤੇ ਕਿਹਾ ਅੱਗੇ ਤੋਂ ਅਸੀਂ ਫੁੱਫੜ ਵਾਲਾ ਨਹੀਂ, ਇਹਨੂੰ ਸਾਲਿਆਂ ਦਾ ਰੋਲ ਦੇਵਾਂਗੇ। ਪਰ ਮਾਨ ਸਾਹਿਬ ਨੇ ਦਿੱਤਾ ਕੋਰਾ ਜਵਾਬ, ਕਹਿੰਦਾ ਅਸੀਂ ਮੁੱਖ ਮੰਤਰੀ ਬਣੇ ਨਜ਼ਾਰੇ ਲੈਣ ਨੂੰ, ਪੈਸੇ ਕਮਾਉਣ ਨੂੰ, ਤੇ ਸਾਨੂੰ ਜਿਹੜਾ ਜਣਾ ਖਣਾ ਉੱਠ ਕੇ ਸਾਡਾ ਫੁੱਫੜ ਬਣ ਜਾ, ਸਾਡੀ ਕੀ ਇੱਜ਼ਤ ਰਹਿ ਜੂਗੀ। ਚਲੋ ਜੀ, ਸ਼ਾਇਦ ਗੱਲ ਸ਼ਾਮ ਨੂੰ ਨਿਬੜ ਜੇ। ਅੱਜ ਨਿਮਰਤ ਖਹਿਰਾ ਤੇ ਸਰਗੁਣ ਮਹਿਤਾ 7:56 ਤੇ ਮਾਨ ਸਾਹਿਬ ਨੂੰ ਮਿਲ ਰਹੇ ਆ। ਸ਼ਾਇਦ ਉਦੋਂ ਉਹਨਾਂ ਨਾਲ ਗੱਲਬਾਤ ਕਰਕੇ ਜਾਂ ਕੋਈ ਹੇਠਾਂ ਉੱਤਾ ਕਰਕੇ ਹੋਇਆ, ਹੇਠਾਂ ਜਾਂ ਉੱਤਾ ਕਰਕੇ ਸ਼ਾਇਦ ਇਹਦਾ ਹੀਲਾ ਨਿਕਲ ਆਵੇ। ਸ਼ਾਇਦ ਹਜੇ ਤੱਕ ਧੂਤੇ ਤੇ ਸੰਕਟ ਵਾਲੇ ਬੱਦਲ ਹੈਗੇ ਹੀ ਆ। ਇਸ ਤੋਂ ਸਿੱਖਿਆ ਇਹ ਮਿਲਦੀ, ਆਪਦਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ। ਦੋ ਫਿਲਮਾਂ ਕਰਕੇ ਫਿਲਮਾਂ 'ਚ ਫੁੱਫੜ ਬਣ ਕੇ ਤੇ ਆਪਦਾ ਅਸਲੀ ਨਾਂ ਨਹੀਂ ਭੁੱਲਣਾ ਚਾਹੀਦਾ।